ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਲੂ ਪੈਟੀ ਦੀ ਰੈਸਪੀ। ਮੈਂ ਪਹਿਲਾਂ ਵੀ ਆਲੂ ਪੈਟੀ ਦੀ ਰੈਸਪੀ ਸ਼ੇਅਰ ਕੀਤੀ, ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸੀ। ਤੇ ਦੋ ਚਮਚੇ ਪਾਵਾਂਗੇ ਜੀ ਹੁਣ ਆਪਾਂ ਕੜਾਈ ਦੇ ਵਿੱਚ ਤੇਲ, ਸਰੋਂ ਦਾ ਤੇਲ ਆਪਾਂ ਲਿਆ ਹੋਇਆ ਹੈ, ਤੇ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਪਾਂ ਜੀਰਾ, ਤੇ ਇੱਕ ਪਿਆਜ਼ ਨੂੰ ਆਪਾਂ ਬਰੀਕ ਕੱਟ ਲਿਆ ਸੀ ਉਹ ਪਾਵਾਂਗੇ, ਤੇ ਦੋ ਤਿੰਨ ਹਰੀਆਂ ਮਿਰਚਾਂ ਨੂੰ ਅਸੀਂ ਕੱਟ ਲਿਆ ਸੀ। ਤਿੱਖਾ ਤੁਸੀਂ ਆਪਣੇ ਹਿਸਾਬ ਦੇ ਨਾਲ ਰੱਖ ਸਕਦੇ ਹੋ। ਥੋੜਾ ਜਿਹਾ ਆਪਾਂ ਨਾਲ ਹੀ ਧਨੀਆ ਵੀ ਕੱਟਿਆ ਹੋਇਆ, ਉਹ ਵੀ ਅਸੀਂ ਪਾਵਾਂਗੇ ਬਾਅਦ ਵਿੱਚ, ਜਦੋਂ ਪਿਆਜ਼ ਸਾਡੇ ਥੋੜੇ ਜਿਹੇ ਗੋਲਡਨ ਹੋ ਜਾਣਗੇ। ਹੁਣ ਆਪਾਂ ਹਰੀਆਂ ਮਿਰਚਾਂ ਦੇ ਨਾਲ ਹੀ ਧਨੀਏ ਨੂੰ ਪਾ ਦਿੱਤਾ ਹੋਇਆ ਏ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨ ਲਵਾਂਗੇ ਇੱਕ ਦੋ ਮਿੰਟ ਵਾਸਤੇ। ਤੇ ਜਦੋਂ ਇੱਕ ਦੋ ਮਿੰਟ ਵਾਸਤੇ ਭੁੱਜ ਜਾਣ, ਤੇ ਉਸ ਤੋਂ ਬਾਅਦ ਆਪਾਂ ਹੁਣ ਮਸਾਲੇ ਐਡ ਕਰਾਂਗੇ। ਪਹਿਲਾਂ ਪਾਵਾਂਗੇ ਥੋੜੀ ਜਿਹੀ ਹਲਦੀ, ਬਹੁਤੇ ਮਸਾਲੇ ਨਹੀਂ ਪਾਉਣੇ ਹੈਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਨਮਕ ਟੇਸਟ ਦੇ ਹਿਸਾਬ ਦੇ ਨਾਲ, ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ ਤੇ ਥੋੜਾ ਜਿਹਾ ਗਰਮ ਮਸਾਲਾ, ਥੋੜਾ ਜਿਹਾ ਆਪਾਂ ਪਾਵਾਂਗੇ ਚਾਟ ਮਸਾਲਾ। ਤੇ ਸਾਰੇ ਮਸਾਲਿਆਂ ਨੂੰ ਇੱਕ ਇੱਕ ਮਿੰਟ ਵਾਸਤੇ ਪਕਾਉਣ ਤੋਂ ਬਾਅਦ ਛੇ ਉਬਲੇ ਹੋਏ ਆਲੂ ਲਏ ਤੇ ਆਲੂਆਂ ਨੂੰ ਆਪਾਂ ਇਹਨਾਂ ਮਸਾਲਿਆਂ ਵਿੱਚ ਮੈਸ਼ ਕਰ ਲੈਣਾ ਹੈ। ਤੇ ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਕੱਢ ਕੇ ਸਾਈਡ ਤੇ ਰੱਖ ਕੇ ਠੰਡੇ ਹੋਣ ਵਾਸਤੇ ਰੱਖ ਲਵਾਂਗੇ। ਤੇ ਹੁਣ ਆਪਾਂ ਲਵਾਂਗੇ ਜੀ ਮੈਦਾ, ਡੇਢ ਕੌਲੀ ਆਪਾਂ ਮੈਦੇ ਦੀ ਲਈ ਹੋਈ ਆ, ਆਪਾਂ ਆਟੇ ਦਾ ਇਸਤੇਮਾਲ ਬਿਲਕੁਲ ਨਹੀਂ ਕੀਤਾ ਹੋਇਆ। ਤੇ ਹੁਣ ਇਹਦੇ ਵਿੱਚ ਤੁਸੀਂ ਘਿਓ, ਰਿਫਾਈਂਡ ਤੇ ਬਟਰ, ਇਹਨਾਂ ਵਿੱਚੋਂ ਤਿੰਨਾਂ ਵਿੱਚੋਂ ਕੋਈ ਵੀ ਚੀਜ਼ ਵਰਤ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਅੱਠ ਚਮਚੇ ਜਿਹੜੇ ਆਇਲ ਦੇ। ਸਰੋਂ ਦਾ ਤੇਲ ਬਿਲਕੁਲ ਨਹੀਂ ਤੁਸੀਂ ਇਹਦੇ ਵਿੱਚ ਵਰਤਣਾ ਹੈਗਾ, ਬਾਕੀ ਤੁਸੀਂ ਇਹਦੇ ਵਿੱਚ ਪਾਵਾਂਗੇ। ਹੁਣ ਤੁਸੀਂ ਟੇਸਟ ਦੇ ਹਿਸਾਬ ਨਾਲ ਨਮਕ ਪਾ ਲੈਣਾ ਹੈ ਥੋੜਾ ਜਿਹਾ, ਕਿਉਂਕਿ ਆਪਾਂ ਆਲੂਆਂ ਵਿੱਚ ਵੀ ਪਾਇਆ ਹੋਇਆ। ਤੇ ਹੁਣ ਆਪਾਂ ਇਹਦਾ ਸੌਫਟ ਆਟਾ ਲਗਾ ਕੇ ਤਿਆਰ ਕਰਾਂਗੇ। ਤੇ ਬਿਲਕੁਲ ਆਪਾਂ ਇਸ ਤਰੀਕੇ ਨਾਲ ਸੌਫਟ ਆਟਾ ਗੁੰਨ ਕੇ ਤਿਆਰ ਕਰ ਲਿਆ ਇਹਦਾ। ਤੇ ਹੁਣ ਆਪਾਂ ਸਾਈਡ ਤੇ ਰੱਖ ਕੇ ਦਸ ਮਿੰਟ ਦੀ ਰੈਸਟ ਦੇਵਾਂਗੇ ਤੇ ਕੜਾਹੀ 'ਚ ਤੇਲ ਗਰਮ ਹੋਣ ਵਾਸਤੇ ਰੱਖ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸੱਤ ਤੋਂ ਅੱਠ ਚਮਚੇ ਜਿਹੜੇ ਘਿਓ ਲੈ ਲਓ, ਤੁਸੀਂ ਰਿਫਾਈਂਡ ਲੈ ਲਓ, ਕੁਝ ਵੀ ਲੈ ਸਕਦੇ ਹੋ ਜੋ ਤੁਸੀਂ ਖਾਣਾ ਪਸੰਦ ਕਰਦੇ ਹੋ। ਤੇ ਇਹਦੇ ਵਿੱਚ ਅਸੀਂ ਇੰਨੇ ਚਮਚੇ ਪਾ ਲੈਣੇ ਜਿੰਨੇ ਚਮਚੇ ਆਪਾਂ ਪਾਏ। ਦੋ ਡੇਢ ਚਮਚਾ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ ਮੈਦੇ ਦਾ। ਤੇ ਇਹਦੀ ਇੱਕ ਕੱਪ ਘੋਲ ਤਿਆਰ ਕਰਕੇ ਰੱਖ ਲੈਣਾ ਹੈ ਇਸ ਤਰੀਕੇ ਦੇ ਨਾਲ, ਨਾ ਬਹੁਤਾ ਪਤਲਾ ਹੋਏ ਨਾ ਬਹੁਤਾ ਸਖਤ। ਜਿਸ ਤਰੀਕੇ ਨਾਲ ਆਪਾਂ ਰੋਟੀ ਵੇਲਦੇ ਹਾਂ ਉਸੇ ਤਰੀਕੇ ਨਾਲ ਆਪਾਂ ਇੱਕ ਪੇੜਾ ਲਵਾਂਗੇ ਤੇ ਕਾਫੀ ਸਾਰੀ ਪਤਲੀ ਵੱਡੀ ਰੋਟੀ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੀਆਂ ਆਪਾਂ ਪੰਜ ਰੋਟੀਆਂ ਜਿਹੜੀਆਂ ਪਤਲੀਆਂ ਬਣਾ ਕੇ ਤਿਆਰ ਕਰਨੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਪਤਲੀ ਆਪਾਂ ਰੋਟੀ ਜਿਹੜੀ ਵੇਲ ਕੇ ਤਿਆਰ ਕੀਤੀ ਹੋਈ ਹੈ। ਇੱਕ ਦੇ ਉੱਪਰ ਅਸੀਂ ਇੱਕ ਇਸ ਤਰੀਕੇ ਨਾਲ ਵੇਲ ਕੇ ਰੱਖਦੇ ਜਾਣਾ ਹੈ। ਤੇ ਉਸ ਤੋਂ ਬਾਅਦ ਆਪਾਂ ਹੁਣ ਇਸ ਤਰੀਕੇ ਨਾਲ ਸਾਰੀਆਂ ਰੋਟੀਆਂ ਵੇਲ ਕੇ ਜਿਹੜੀਆਂ ਉਹ ਤਿਆਰ ਕਰ ਲੈਣੀਆਂ ਨੇ। ਤੇ ਹੁਣ ਜਦੋਂ ਅਸੀਂ ਪਹਿਲੀ ਰੋਟੀ ਲਵਾਂਗੇ, ਉਹਦੇ ਉੱਪਰ ਥੋੜਾ ਜਿਹਾ ਘਿਓ ਅਸੀਂ ਇਸ ਤਰੀਕੇ ਨਾਲ ਜਿਹੜਾ ਘੋਲ ਕੇ ਰੱਖਿਆ ਹੋਇਆ ਸੀ ਮੈਦੇ ਨਾਲ, ਤੇ ਇਸ ਤਰੀਕੇ ਨਾਲ ਲਾ ਕੇ ਇੱਕ ਉੱਪਰ ਇੱਕ ਰੋਟੀ ਰੱਖਦੇ ਰੱਖ ਜਾਣਾ ਆਪਾਂ। ਇਸ ਤਰੀਕੇ ਨਾਲ ਲਗਾਉਂਦੇ ਜਾਣਾ, ਥੋੜਾ ਜਿਹਾ ਅਸੀਂ ਮੈਦਾ ਵੀ ਵਿੱਚ ਪਾਉਂਦੇ ਜਾਣਾ ਹੈ।
ਤੇ ਇਸ ਤਰੀਕੇ ਨਾਲ ਆਪਾਂ ਜਿਹੜਾ ਘਿਓ ਅਸੀਂ ਮੈਦਾ ਘੋਲ ਕੇ ਅਸੀਂ ਰੱਖਿਆ ਹੋਇਆ, ਉਹ ਲਾ ਲੈਣਾ ਇਸ ਤਰੀਕੇ ਦੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਥੋੜਾ ਜਿਹਾ ਮੈਦਾ ਡਸਟ ਕਰਨ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਲਵਾਂਗੇ। ਤੇ ਇਸ ਤਰੀਕੇ ਨਾਲ ਆਪਾਂ ਫੋਲਡ ਕਰਨਾ ਇਹਨੂੰ। ਦੂਜੀ ਸਾਈਡ ਤੋਂ ਵੀ ਅਸੀਂ ਇਸੇ ਤਰੀਕੇ ਨਾਲ ਫੋਲਡ ਕਰਾਂਗੇ। ਤੇ ਇਸ ਤਰੀਕੇ ਨਾਲ ਆਪਾਂ ਫੋਲਡ ਕਰਨ ਤੋਂ ਬਾਅਦ ਇਹਦੀ ਬਿਲਕੁਲ ਇੱਕ ਪਤਲੀ ਜਿਹੀ ਰੋਟੀ ਬਣਾ ਕੇ ਤਿਆਰ ਕਰਨੀ, ਬਹੁਤੀ ਪਤਲੀ ਵੀ ਨਹੀਂ, ਬਹੁਤੀ ਮੋਟੀ ਵੀ ਨਹੀਂ, ਕੋਈ ਵੱਡੀ ਜਗ੍ਹਾ ਤੁਸੀਂ ਇਹਨੂੰ ਵੇਲ ਕੇ ਤਿਆਰ ਕਰਨਾ ਹੈ। ਤੇ ਆਪਾਂ ਹੁਣ ਵੇਲ ਕੇ ਤਿਆਰ ਕਰ ਲਿਆ, ਪੀਜ਼ਾ ਕੱਟਰ ਨਾਲ ਆਪਾਂ ਕੱਟ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜਾ ਕੱਟ ਕਰ ਲਏ ਨੇ, ਦੂਜੀ ਸਾਈਡ ਨੂੰ ਵੀ ਅਸੀਂ ਇਸੇ ਤਰੀਕੇ ਨਾਲ ਹੀ ਕੱਟ ਕਰ ਲਵਾਂਗੇ। ਪੈਟੀਆਂ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਡੀਆਂ ਛੋਟੀਆਂ ਜਿਸ ਤਰੀਕੇ ਦੀਆਂ ਤੁਸੀਂ ਖਾਣਾ ਪਸੰਦ ਕਰਦੇ ਹੋ, ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਮੈਂ ਪਹਿਲਾਂ ਵੀ ਪੈਟੀ ਦੀ ਰੈਸਪੀ ਸ਼ੇਅਰ ਕੀਤੀ ਹੋਈ, ਉਹ ਵੀ ਮੇਰੇ ਚੈਨਲ ਤੇ ਜਾ ਕੇ ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਇਸ ਤਰੀਕੇ ਨਾਲ ਕੱਟ ਲਾਉਣ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਛੇ ਪੈਟੀਆਂ ਜਿਹੜੀਆਂ ਸਾਡੀਆਂ ਆਰਾਮ ਨਾਲ ਤਿਆਰ ਹੋ ਜਾਣਗੀਆਂ। ਇਹਦੇ ਵਿੱਚ ਓਨੇ ਆਲੂ ਪਾਉਣੇ ਜਿੰਨੇ ਇਹਦੇ ਵਿੱਚ ਆਲੂ ਪੈ ਜਾਣ। ਅਸੀਂ ਇੱਕ ਚਮਚਾ ਜਿਹੜਾ ਆਲੂਆਂ ਦਾ ਪਾ ਲਿਆ ਤੇ ਹੁਣ ਚਾਰੇ ਪਾਸੇ ਜਿਹੜਾ ਅਸੀਂ ਪਾਣੀ ਲਗਾ ਕੇ ਬੰਦ ਕਰ ਲਵਾਂਗੇ ਇਹਨੂੰ। ਇਸ ਤਰੀਕੇ ਨਾਲ ਆਪਾਂ ਬੰਦ ਕਰ ਲੈਣਾ ਹੈ ਤਾਂ ਜੋ ਫਰਾਈ ਕਰਦੇ ਸਮੇਂ ਬਿਲਕੁਲ ਵੀ ਖੁੱਲਣ ਨਾ। ਤੇ ਤੇਲ ਬਿਲਕੁਲ ਮੀਡੀਅਮ ਗਰਮ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਬੰਦ ਕਰ ਲੈਣਾ ਹੈ। ਹਾਈ ਫਲੇਮ ਤੇ ਬਿਲਕੁਲ ਇਹਨੂੰ ਫਰਾਈ ਨਹੀਂ ਕਰਨਾ ਹੈਗਾ। ਤੁਸੀਂ ਹਾਈ ਫਲੇਮ ਤੇ ਕਰੋਗੇ ਤੇ ਬਿਲਕੁਲ ਇੱਕਦਮ ਉੱਪਰੋਂ ਪੱਕ ਜਾਏਗੀ ਤੇ ਵਿੱਚੋਂ ਬਿਲਕੁਲ ਇਹ ਕੱਚੀ ਰਹੇਗੀ। ਇਸ ਤਰੀਕੇ ਨਾਲ ਤੁਸੀਂ ਸਾਰੀਆਂ ਬਣਾ ਕੇ ਤਿਆਰ ਕਰ ਲੈਣੀਆਂ। ਜਿੰਨੀਆਂ ਤੁਸੀਂ ਬਣਾਈ ਜਾਣੀਆਂ, ਨਾਲੋਂ ਨਾਲ ਹੀ ਤੁਸੀਂ ਇਹਨੂੰ ਫਰਾਈ ਵੀ ਕਰਦੇ ਜਾਣਾ ਹੈ। ਲਗਭਗ ਦਸ ਬਾਰਾਂ ਮਿੰਟ ਲੱਗਣਗੇ ਤੁਹਾਨੂੰ ਫਰਾਈ ਕਰਨ ਦੇ ਸਮੇਂ। ਜਿੰਨੇ ਫਰਾਈ ਕਰਨ 'ਚ ਟਾਈਮ ਲੱਗੇਗਾ, ਓਨਾ ਹੀ ਖਾਣ ਵਿੱਚ ਬਹੁਤ ਵਧੀਆ ਲੱਗਣਗੀਆਂ, ਬਹੁਤ ਹੀ ਸਵਾਦ। ਤੁਸੀਂ ਦੇਖ ਸਕਦੇ ਹੋ ਤੇਲ ਦਾ ਟੈਂਪਰੇਚਰ ਬਿਲਕੁਲ ਲੋ ਹੈ। ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਬਿਲਕੁਲ ਘੱਟ ਫਲੇਮ ਤੇ ਆਪਾਂ ਇਹਨੂੰ ਬਣਾ ਕੇ ਤਿਆਰ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਬਿਲਕੁਲ ਲਾਈਟ ਜਿਹਾ ਗੋਲਡਨ ਹੋਇਆ ਹਜੇ। ਅਸੀਂ ਹੋਰ ਇਹਨੂੰ ਕੁਝ ਟਾਈਮ ਲਈ ਫਰਾਈ ਕਰਾਂਗੇ। ਜਦੋਂ ਬਿਲਕੁਲ ਇਸ ਤਰੀਕੇ ਦੀਆਂ ਗੋਲਡਨ ਹੋ ਜਾਣ, ਫਿਰ ਆਪਾਂ ਇਹਨਾਂ ਨੂੰ ਪੈਟੀਆਂ ਨੂੰ ਕੱਢ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਸੇਮ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਦੇ ਜਾਣਾ ਤੇ ਤੁਸੀਂ ਦੇਖ ਸਕਦੇ ਹੋ ਪੈਟੀਆਂ ਕਿੱਡੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ। ਤੇ ਬਾਕੀ ਵੀਡੀਓ ਵਧੀਆ ਲੱਗੀ ਤੇ ਇੱਕ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਰੈਸਪੀ ਕਿਹੋ ਜਿਹੀ ਲੱਗਦੀ ਏ।